11:30 ਵਜੇ ਸਾਨੂੰ ਫੋਨ ਕਾਲ ਆਉਂਦੀ ਆ ਕਿ ਪੰਡੋਰੀ ਰੋਡ ਤੇ ਇਹਦੇ ਪਨਸਪ ਦੇ ਗੋਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਤਿੰਨ ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚਾਤੀਆਂ। ਇੱਕ ਮੈਂ ਬਟਾਲੇ ਫੋਨ ਕਰਤਾ, ਬਟਾਲੇ ਗੱਡੀ 2 ਮਿੰਟ 'ਚ ਆ ਰਹੀ ਹੈ ਇੱਥੇ। ਤੇ ਤਕਰੀਬਨ ਅੱਗ ਤੇ ਕੰਟਰੋਲ ਹੀ ਆ, ਜਿਹੜਾ ਖਤਰੇ ਵਾਲਾ ਕੰਮ ਆ ਉਹ ਟਲ ਗਿਆ।
ਅੱਗ ਨੇ ਕਿੱਥੇ ਕਿੱਥੇ ਘੇਰਾ ਪਾਇਆ, ਕਿਹੜੀ ਕਿਹੜੀ ਚੀਜ਼ ਨੂੰ?
ਅੱਗ ਨੇ ਗੋਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਇਆ ਜੀ। ਇਹ ਤੁਸੀਂ ਵੇਖ ਸਕਦੇ ਹੋ, ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ।
ਕਿਹੜੀ ਕਿਹੜੀ ਚੀਜ਼ ਲਪੇਟ 'ਚ ਲਈ ਹੈ?
ਇਹ ਫਿਲਹਾਲ ਤੇ ਇਹ ਲੱਕੜ ਦੇ ਕਰੇਟ ਆ ਤੇ ਪਲਾਸਟਿਕ ਦੇ ਕਰੇਟ ਆ, ਇਹਨਾਂ ਨੂੰ ਹਜੇ ਲੱਗੀ ਅੱਗ। ਚਲੋ ਅੰਦਰ ਬਚਾਅ ਵਾ, ਕਣਕ ਕੁਣਕ ਦਾ ਬਚਾਅ ਵਾ।
ਕਿੰਨਾ ਕੁ ਨੁਕਸਾਨ ਹੈ?
ਇਹਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਹ ਹੁਣ ਇੰਸਪੈਕਟਰ ਸਾਹਿਬ ਨੂੰ ਪੁੱਛਦੇ ਆ ਵੀ ਕੀ। ਨਹੀਂ, 70% ਕੰਟਰੋਲ ਪਾ ਲਿਆ ਜੀ, 30% ਕੁ ਰਹਿ ਗਿਆ ਜੀ।
ਗੋਦਾਮ ਅਨਾਜ ਨੂੰ ਜਿਹੜਾ ਅੰਦਰ ਪਿਆ?
ਅਨਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ। ਚਲੋ ਇਹ
ਹੋਰ ਕਿੰਨਾ ਕੁ ਸਮਾਂ ਲੱਗ ਸਕਦਾ ਅੱਗ ਬੁਝਾਉਣ ਵਾਸਤੇ?
ਬਸ ਇੱਕ ਘੰਟਾ, ਅੱਧਾ ਘੰਟਾ ਲੱਗਦਾ ਜੀ।
ਬੋਰੀਆਂ ਦਾ ਬਚਾਅ ਵਾ?
ਬੋਰੀਆਂ ਦਾ ਬਚਾਅ ਹੀ ਤਕਰੀਬਨ ਲੱਗਦਾ ਮੈਨੂੰ ਅਜੇ ਤੱਕ।
ਅੱਗ ਲੱਗੀ ਕਿੱਦਾਂ, ਪਤਾ ਲੱਗਾ ਅਜੇ ਤੱਕ?
ਇਹ ਸਰ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿੱਦਾਂ ਲੱਗੀ ਆ, ਇਹਦਾ ਇਹ ਪਤਾ ਨਹੀਂ ਲੱਗ ਸਕਿਆ।
ਮਾਵਾ ਅਸੀਂ ਗੁਰਦਾਸਪੁਰ ਦਾਣਾ ਮੰਡੀ ਆੜਤ ਦਾ ਕੰਮ ਕਰਦੇ ਆ। ਮੰਡੀ ਜਾ ਰਹੇ ਤੇ ਦੇਖਿਆ ਦੂਰੋਂ ਧੂੰਆਂ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਗੋਦਾਮਾਂ ਤੇ, ਲੇਕਿਨ ਗੋਦਾਮਾਂ ਦਾ ਬਚਾਅ ਵਾ ਅੰਦਰ। ਬਾਹਰ ਜਿਹੜਾ ਕੁਆੜ ਕੂੜ ਪਿਆ ਦਾ ਸੀਗਾ ਉਹਨੂੰ ਹੀ ਅੱਗ ਲੱਗੀ ਆ, ਅੰਦਰ ਬਚਾਅ ਹੋ ਗਿਆ। ਅੱਗ ਕਿੱਦਾਂ ਲੱਗੀ ਆ ਇਹ ਦੇਖਣਗੇ, ਆਪੇ ਨੂੰ ਪਤਾ ਲੱਗੇਗਾ ਜਿਸ ਤਰ੍ਹਾਂ ਵੀ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਪਣੇ ਟਾਈਮ ਨਾਲ ਆ ਕੇ ਅੱਗ ਬੁਝਾਉਂਦੀਆਂ ਪਈਆਂ। ਕਹਿੰਦੇ ਆ ਦੋ ਪਹਿਲਾਂ ਆ ਗਏ ਸਾਡੇ ਹੁੰਦੇ ਤੇ ਇੱਕ ਵਾਰ ਇੱਕ ਦੋ ਪਹਿਲਾਂ ਹੋ ਗਈਆਂ ਨੇ ਇੱਥੋਂ। ਅੱਗ ਗੋਦਾਮਾਂ ਦੇ ਆਲੇ ਦੁਆਲੇ ਹੀ ਆ ਸਾਰੀ ਅੱਗ ਜਿਹੜੀ। ਅੰਦਰ ਬਚਾਅ ਵਾ, ਬਾਹਰ ਬਾਹਰ ਹੀ ਆ ਸਾਰੀ।
ਇਹ ਜਸਵੀਰ ਕੌਰ ਗਡਾਊਨ ਆ ਪਨਸਪ ਦਾ। ਆਪਣੀ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ, ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ। ਮੈਨੂੰ ਇੱਥੋਂ ਫੋਨ ਆਇਆ ਕਿ ਇੱਦਾਂ ਅੱਗ ਲੱਗ ਗਈ ਆ। ਐਕਚੁਅਲੀ ਅੱਗ ਲੱਗੀ ਆ, ਜਿਹੜਾ ਅੱਗੇ ਨਾਰਸ ਪਏ ਆ ਉਹਨਾਂ ਨੇ ਅੱਗ ਲਾਤੀ ਇੱਥੇ ਤੇ ਇਹਨਾਂ ਨੇ ਕਰੇਟਾਂ ਨੇ ਅੱਗ ਫੜ ਲਈ। ਤੇ ਉਸ ਤੋਂ ਬਾਅਦ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਅੱਗ ਨੇ ਚੰਗੀ ਜ਼ੋਰ ਨਾਲ ਅੱਗ ਫੜ ਲਈ, ਜਿਹਦੇ ਕਿ ਕਾਫੀ ਜ਼ਿਆਦਾ ਅੱਗ ਲੱਗ ਗਈ ਗਡਾਊਨ ਨੂੰ, ਕਰੇਟਾਂ 'ਚ, ਕਵਰਾਂ 'ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜ੍ਹਾ ਬਹੁਤਾ ਨੁਕਸਾਨ ਹੋਇਆ। ਤੇ ਬਾਕੀ ਜਿੰਨਾ ਵੀ ਨੁਕਸਾਨ ਹੋਇਆ ਬਾਅਦ 'ਚ ਪਤਾ ਲੱਗੇਗਾ ਹੁਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ।
ਕਿੰਨੇ ਕਰੇਟ ਹੈਗੇ ਇੱਥੇ?
ਇੱਥੇ ਤੇ ਘੱਟੋ ਘੱਟ ਆਪਣੇ 14,000 ਕਰੇਟ ਪਏ ਆ।
ਕਿੰਨਾ ਕੁ ਸੜ ਗਿਆ ਹੋਊਗਾ?
ਇਹ ਸਰ ਹੁਣ ਬਾਅਦ ਚ ਪਤਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਹੀ ਕੀ ਸੜਿਆ ਕੀ ਨਹੀਂ।
ਨੁਕਸਾਨ ਕਿੰਨਾ ਲੱਗਦਾ, ਅਨੁਮਾਨ ਕਿੰਨਾ ਲੱਗਦਾ?
ਕਾਫੀ ਨੁਕਸਾਨ ਹੋ ਗਿਆ, ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ।
ਹੁਣ ਅੱਗ ਬੁਝਾਈ ਜਾ ਰਹੀ, ਕਿੰਨੀਆਂ ਗੱਡੀਆਂ ਆਈਆਂ ਨੇ ਫਾਇਰ ਬ੍ਰਿਗੇਡ ਦੀਆਂ?
ਇੱਥੇ ਚਾਰ ਗੱਡੀ, ਪੰਜਵੀਂ ਗੱਡੀ ਆ ਰਹੀ ਹੈ ਫਾਇਰ ਬ੍ਰਿਗੇਡ ਦੀ, ਚਾਰ ਗੱਡੀਆਂ ਆ ਗਈਆਂ।
ਅੱਗ ਕਾਰਨ ਕੀ ਆ ਕਿ ਕਿਸਾਨ ਨੇ ਲਾਈ?
ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾੜ ਦੇਖੋ, ਤੁਹਾਡੇ ਸਾਹਮਣੇ ਨਾੜ ਨੂੰ ਅੱਗ ਲਾਈ ਸੀ ਕਿਸੇ ਨੇ।
ਇਹ ਕਿ ਕਿਸਾਨ ਨੇ ਲਾਈ ਕਿ ਜਾਂ ਕਿੱਦਾਂ ਬਾਹਰੋਂ ਕਿਸੇ ਨੇ ਲਾਤੀ?
ਇਹ ਕਿਸੇ ਕਿਸਾਨ ਨੇ ਲਾਈ ਹੋਣੀ ਹੈ। ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਕੀ ਸਾਨੂੰ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਹਨਾਂ ਨੇ ਅੱਗ ਲਾਈ ਹੈ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਫਿਰ?
ਹਾਂ, ਕਾਬੂ ਹਜੇ ਤੱਕ ਕਾਬੂ ਪਿਆ।